ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਸ਼ੋਅ ਵਿੱਚ ਆਪਾਂ ਤਿੰਨ ਛੋਟੇ-ਛੋਟੇ ਵਿਸ਼ਿਆਂ ਦੇ ਉੱਤੇ ਵਿਚਾਰ ਕਰਾਂਗੇ। ਪਹਿਲਾ ਵਿਸ਼ਾ ਇਹ ਆ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੀ ਸ਼ਾਖਾ ਬੀਜੇਪੀ ਵੱਲੋਂ ਪੰਜਾਬ ਦੇ ਐਨਆਰਆਈ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਉੱਪਰ ਇਹ ਦੋਸ਼ ਲਗਾਏ ਜਾ ਰਹੇ ਆ ਕਿ ਉਹਨਾਂ ਨੇ ਜਿਹੜੇ ਥਾਣਾ ਅਜਨਾਲਾ ਦੇ ਵਿੱਚ ਨਸ਼ਿਆਂ ਦੇ ਬਾਰੇ ਜਿਹੜੇ ਮੁਲਜ਼ਮਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ, ਉਹਨਾਂ ਨੂੰ ਛੁਡਾਉਣ ਦੇ ਲਈ ਅਹਿਮ ਭੂਮਿਕਾ ਜਿਹੜੀ ਆ ਉਹ ਨਿਭਾਈ ਆ। ਇਹਦੇ ਵਿੱਚ ਉਹਨਾਂ ਦਾ, ਭਾਜਪਾ ਦੇ ਕਹਿਣ ਦੇ ਅਨੁਸਾਰ, ਉਹਨਾਂ ਦਾ ਹੱਥ ਜਿਹੜਾ ਨਸ਼ਿਆਂ ਦੇ ਵਿੱਚ ਦਿਖਾਈ ਦਿੰਦਾ ਆ। ਇੱਕ ਵਿਸ਼ਾ ਇਹ ਆ। ਦੂਸਰਾ ਵਿਸ਼ਾ ਇਹ ਆ ਕਿ ਜਿਹੜੀ ਪਾਕਿਸਤਾਨ ਔਰ ਇੰਡੀਆ ਦੇ ਦਰਮਿਆਨ ਹਾਲ ਹੀ ਵਿੱਚ ਜਿਹੜੀ ਲੜਾਈ ਸਮਾਪਤ ਹੋਈ ਆ, ਉਸ ਤੋਂ ਬਾਅਦ ਕੁਝ ਆਦਮੀ ਜਿਹੜੇ ਆ ਉਹ ਸ਼ੱਕ ਦੇ ਆਧਾਰ ਤੇ ਵੀ ਔਰ ਕੁਝ ਸਬੂਤ ਜਿਹੜੇ ਹੋ ਵੀ ਚੁੱਕੇ ਆ, ਉਹ ਨਜ਼ਰਬੰਦ ਕੀਤੇ ਗਏ ਆ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ, ਉਹਨਾਂ ਬਾਰੇ ਵੀ ਵਿਚਾਰ ਕਰਾਂਗੇ। ਔਰ ਤੀਸਰਾ ਵਿਸ਼ਾ ਜਿਹੜਾ ਆਪਾਂ ਇਹ ਲੈ ਕੇ ਆਏ ਆ ਕਿ ਵਿਦੇਸ਼ਾਂ ਵਿੱਚ ਅਕਸਰ ਇਹ ਪ੍ਰਚਾਰ ਕੀਤਾ ਜਾ ਰਿਹਾ ਆ ਕਿ ਜੋ ਕੁਛ ਵੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਪੱਤਰਕਾਰਾਂ ਜਾਂ ਹੋਰ ਲੋਕਾਂ ਦੀ ਫੜੋ ਫੜੀ ਕਰ ਰਹੀ ਆ, ਇਹਦੇ ਪਿੱਛੇ ਇੱਕ ਸਰਕਾਰ ਦੀ ਚਾਲ ਸਮਝੀ ਜਾ ਰਹੀ ਆ, ਜਿਸ ਤਰ੍ਹਾਂ ਪ੍ਰਚਾਰ ਕੀਤਾ ਜਾ ਰਿਹਾ ਆ ਕਿ ਸਿੱਖ ਭਾਈਚਾਰੇ ਨੂੰ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਖੁੱਲ੍ਹਿਆ ਆ, ਉਹ ਤੋਂ ਦੂਰ ਰੱਖਿਆ ਜਾਵੇ। ਇਸ ਪ੍ਰਚਾਰ ਦੇ ਵਿੱਚ ਕਿੰਨੀ ਸੱਚਾਈ ਆ, ਕਿੰਨੀ ਨਹੀਂ ਸੱਚਾਈ, ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਲੇਕਿਨ ਇਹਦੇ ਬਾਰੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਇਹ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਐਨਆਰਆਈ ਮੰਤਰੀ ਸਰਦਾਰ ਕੁਲਦੀਪ ਸਿੰਘ ਉੱਪਰ ਦੋਸ਼ ਲਾਏ ਆ, ਔਰ ਉਹਨਾਂ ਨੇ ਇੱਕ ਵੀਡੀਓ ਪੇਸ਼ ਕਰਕੇ ਵੀ ਇਹ ਆਪਣੇ ਦੋਸ਼ਾਂ ਨੂੰ ਸੱਚ ਸਾਬਤ ਕਰਨ ਦਾ ਯਤਨ ਕੀਤਾ ਆ। ਉਸ ਵੀਡੀਓ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਨੂੰ ਅਜਨਾਲਾ ਥਾਣੇ, ਪੁਲਿਸ ਥਾਣੇ ਦੇ ਵਿੱਚ ਦਿਖਾਇਆ ਗਿਆ ਹੈ, ਜਿੱਥੇ ਉਹ ਪੁਲਿਸ ਅਧਿਕਾਰੀਆਂ ਨੂੰ ਕੁਝ ਹਦਾਇਤਾਂ ਜਾਰੀ ਕਰਦੇ ਹੋਏ ਦਿਖਾਈ ਦੇ ਰਹੇ ਆ ਔਰ ਕੁਝ ਜਿਹੜੇ ਇਹ ਵੀ ਦਿਖਾਈ ਦੇ ਰਹੇ ਆ ਕਿ ਕੁਝ ਜਿਹੜੇ ਮੁਜਰਮ ਆ, ਜਿਨ੍ਹਾਂ ਨੂੰ ਨਸ਼ਿਆਂ ਦੇ ਤਸਕਰੀ ਵਿੱਚ ਫੜਿਆ ਦੱਸਿਆ ਜਾ ਰਿਹਾ ਆ ਔਰ ਇਹ ਵੀ ਦੱਸਿਆ ਜਾ ਰਿਹਾ ਆ ਕਿ ਉਹਨਾਂ ਉੱਪਰ FIR ਜਿਹੜੀ ਆ ਉਹ ਦਰਜ ਕੀਤੀ ਗਈ ਆ। ਹੁਣ ਭਾਜਪਾ ਜਿਹੜੀ ਆ, ਉਹਨਾਂ ਦਾ ਕਹਿਣਾ ਇਹ ਆ ਵੀ ਜਿਨ੍ਹਾਂ ਬੰਦਿਆਂ ਦੇ ਉੱਪਰ FIR ਦਰਜ ਕੀਤੀ ਗਈ ਹੋਵੇ, ਉਹਨਾਂ ਨੂੰ ਪੁਲਿਸ ਥਾਣੇ ਦੇ ਵਿੱਚੋਂ ਹਟਾਉਣਾ ਜਾਂ ਉੱਥੋਂ ਰਿਹਾਅ ਕਰਵਾਉਣਾ ਕਾਨੂੰਨ ਅਨੁਸਾਰ ਠੀਕ ਨਹੀਂ। ਔਰ ਅਗਰ ਕੋਈ ਉਹਨਾਂ ਨੂੰ ਰਿਹਾਅ ਕਰਵਾਇਆ ਗਿਆ ਆ ਜਾਂ ਕਰਵਾਇਆ ਜਾਂਦਾ ਆ, ਤਾਂ ਇਹਦੇ ਵਿੱਚ ਮੰਤਰੀ ਸਾਹਿਬ ਦਾ ਵੀ ਕੋਈ ਨਾ ਕੋਈ ਰੋਲ ਜਿਹੜਾ ਉਹ ਹੋਣ ਤੋਂ ਇਨਕਾਰ ਨਹੀਂ ਕੀਤਾ ਜਾਂਦਾ। ਸੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਦੋਸ਼ ਮੰਤਰੀ ਸਾਹਿਬ ਉੱਤੋਂ ਲਗਾਏ ਗਏ ਆ, ਲੇਕਿਨ ਇਹਦੀ ਉੱਚ ਪੱਧਰੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਇੱਕ ਟਾਰਗੇਟ ਯੁੱਧ ਨਸ਼ਿਆਂ ਵਿਰੁੱਧ ਫਿਕਸ ਕੀਤਾ ਗਿਆ ਸੀ 31 ਮਈ 2025 ਤੱਕ ਦਾ, ਕਿ ਇਸ ਸਮੇਂ ਤੱਕ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਜਿਹੜਾ ਉਹ ਹੋ ਜਾਏਗਾ। ਲੇਕਿਨ ਅਨਫਾਰਚੂਨੇਟਲੀ ਸਰਕਾਰੀ ਦਰਬਾਰੇ ਜਾਂ ਕਾਗਜ਼ਾਂ ਦੇ ਵਿੱਚ ਭਾਵੇਂ ਇਹ ਨਸ਼ਿਆਂ ਦਾ ਖਾਤਮਾ ਹੋ ਚੁੱਕਾ ਹੋਏਗਾ, ਲੇਕਿਨ ਅਮਲੀ ਤੌਰ ਦੇ ਉੱਤੇ ਗਰਾਊਂਡ ਪੱਧਰ ਦੇ ਉੱਤੇ ਨਸ਼ਿਆਂ ਦਾ ਜਿਹੜਾ ਅਜੇ ਵੀ ਜਿਹੜਾ ਸੇਵਨ ਆ ਜਾਂ ਜਿਹੜਾ ਵਿਕਰੀ ਆ, ਉਹ ਅਜੇ ਵੀ ਹੋ ਰਹੀ ਆ। ਇਹ ਤੁਸੀਂ ਜੇਕਰ ਗਰਾਊਂਡ ਪੱਧਰ ਤੇ ਜਾਓ ਜਾਂ ਅਜੇ ਵੀ ਆਪਣੇ ਸਾਧਨਾਂ ਰਾਹੀਂ ਪਤਾ ਕਰੋ, ਤਾਂ ਨਸ਼ਿਆਂ ਦਾ ਸੇਵਨ ਜਾਂ ਨਸ਼ਿਆਂ ਦਾ ਵਿਕਰੀ ਜਿਹੜੀ ਆ ਉਹ ਅਜੇ ਵੀ ਹੋ ਰਹੀ ਆ। ਸੋ ਲੋੜ ਇਸ ਗੱਲ ਦੀ ਆ ਕਿ ਇਸ ਕੇਸ ਦੇ ਵਿੱਚ ਬੜੀ ਉੱਚ ਪੱਧਰੀ ਜਾਂਚ ਪੜਤਾਲ ਕਰਵਾਉਣੀ ਬਹੁਤ ਜ਼ਰੂਰੀ ਆ ਔਰ ਇਹਦੇ ਵਿੱਚ ਜੇਕਰ ਕੋਈ ਸੱਚਾਈ ਸਾਬਤ ਹੁੰਦੀ ਆ ਤਾਂ ਉਹਦੇ ਉੱਪਰ ਜ਼ਰੂਰ ਕੋਈ ਨਾ ਕੋਈ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ। ਔਰ ਅਗਰ ਇਹਦੇ ਵਿੱਚ ਦੋਸ਼ ਲਗਾਉਣ ਵਾਲਿਆਂ ਦੇ ਵੱਲੋਂ ਕੋਈ ਸੱਚਾਈ ਸਾਬਤ ਨਾ ਉਹ ਕਰ ਸਕੇ, ਤਾਂ ਉਹਨਾਂ ਉੱਪਰ ਵੀ ਇਸ ਗੱਲ ਦੀ ਕਾਰਵਾਈ ਹੋਣੀ ਚਾਹੀਦੀ ਆ ਕਿ ਉਹਨਾਂ ਨੇ ਮੰਤਰੀ ਸਾਹਿਬ ਦੀ ਕੋਈ ਕਰੈਕਟਰ ਅਸੈਸੀਨੇਸ਼ਨ ਜਿਹੜੀ ਆ ਉਹ ਕੀਤੀ ਆ। ਸੋ ਇਹ ਵੀ ਅਸੀਂ ਪੁਰਜ਼ੋਰ ਸ਼ਬਦਾਂ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਬਗੈਰ ਕਿਸੇ ਦਾ ਪੱਖਪਾਤ ਕੀਤਿਆਂ ਇਸ ਮਸਲੇ ਦੇ ਉੱਪਰ ਜ਼ਰੂਰ ਕੋਈ ਉੱਚ ਪੱਧਰੀ ਜਿਹੜੀ ਆ ਉਹ ਕਾਰਵਾਈ ਇਨਵੈਸਟੀਗੇਸ਼ਨ ਜਿਹੜੀ ਆ ਉਹ ਕੀਤੀ ਜਾਵੇ। ਔਰ ਦੂਸਰਾ ਮਸਲਾ ਜਿਹੜਾ ਇਹ ਆ ਕਿ ਇਸ ਜਿਹੜੀ ਲੜਾਈ ਹਿੰਦੁਸਤਾਨ ਤੇ ਪਾਕਿਸਤਾਨ ਦਰਮਿਆਨ ਹੋ ਕੇ ਹਟੀ ਆ, ਇਸ ਤੋਂ ਬਾਅਦ ਕੁਝ ਬੰਦਿਆਂ ਦੀ ਫੜੋ ਫਰੋਖਤ ਹੋਈ ਆ, ਜਿਨ੍ਹਾਂ ਬਾਰੇ ਕਿਹਾ ਜਾਂਦਾ ਆ ਕਿ ਉਹਨਾਂ ਦਾ ਸਬੰਧ ਜਿਹੜਾ ਉਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਨਾਲ ਸੀ ਜਾਂ ਹੈ। ਔਰ ਉਹਨਾਂ ਵਿੱਚ ਜਸਵੀਰ ਸਿੰਘ ਯੂਟਿਊਬਰ ਦਾ ਵੀ ਨਾਂ ਲਿਆ ਗਿਆ ਆ, ਔਰ ਜਿਸ ਬਾਰੇ ਕਿਹਾ ਗਿਆ ਆ ਕਿ ਉਹਨਾਂ ਬਾਰੇ ਇਹ ਦੋਸ਼ ਜਿਹੜੇ ਉਹਨਾਂ ਉੱਪਰ ਲਗਾਏ ਗਏ ਆ, ਉਹ ਕਨਫਰਮ ਹੋ ਚੁੱਕੇ ਆ। ਔਰ ਦੂਸਰਾ ਜਿਹੜਾ ਦੋਸ਼ ਹੈ, ਉਹ ਜੋਤੀ ਮਲਹੋਤਰਾ ਬਾਰੇ ਦੋਸ਼ ਜਿਹੜੇ ਲਗਾਏ ਗਏ ਸਨ, ਉਹ ਕਨਫਰਮ ਹੋ ਚੁੱਕੇ ਆ, ਜਿਨ੍ਹਾਂ ਬਾਰੇ ਦੋਸ਼ ਹੈ ਕਿ ਉਹ ਦਿੱਲੀ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਐਮਬੈਸੀ ਆ, ਉਹਨਾਂ ਨੂੰ ਉਹ ਭਾਰਤ ਸਰਕਾਰ ਦੇ ਡਾਕੂਮੈਂਟ ਜਿਹੜੇ ਆ ਉਹ ਮੁਹੱਈਆ ਕਰਵਾਉਂਦੀ ਸੀ ਔਰ ਪਾਕਿਸਤਾਨ ਜਾ ਕੇ ਉੱਥੇ ਦੀ ISI agency ਦੇ ਨਾਲ ਆਪਣਾ ਤਾਲਮੇਲ ਸਥਾਪਿਤ ਕਰਕੇ ਔਰ ਉਹਨਾਂ ਨੂੰ ਹੋਰ ਵੀ ਡਾਕੂਮੈਂਟ ਜਿਹੜੇ ਆ ਮੁਹੱਈਆ ਜਿੱਥੇ ਕਰਵਾਉਂਦੀ ਸੀ, ਉੱਥੇ ਪੰਜਾਬ ਜਾਂ ਹਿੰਦੁਸਤਾਨ ਵਿੱਚੋਂ ਹੋਰ ਵੀ ਬਹੁਤ ਸਾਰੇ ਜਾਸੂਸ ਭਰਤੀ ਕਰਨ ਦਾ ਕੰਮ ਵੀ ਉਹ ਕਰਿਆ ਕਰਦੀ ਸੀ। ਹਾਲ ਦੀ ਘੜੀ ਜੋ ਕੁਛ ਸਾਡੇ ਕੋਲ ਸੂਚਨਾ ਪ੍ਰਾਪਤ ਹੋਈ ਆ, ਉਹ ਸਿਰਫ ਦੋ ਹੀ ਬੰਦਿਆਂ ਬਾਰੇ ਹੋਈ ਆ, ਜਿਨ੍ਹਾਂ ਬਾਰੇ ਦੋਸ਼ ਜਿਹੜੇ ਆ ਕਨਫਰਮ ਹੋ ਚੁੱਕੇ ਆ। ਔਰ ਇਹਨਾਂ ਦੇ ਉੱਪਰ ਯੂਆਪਾ ਲਾ ਦਿੱਤਾ ਗਿਆ ਆ ਪੰਜਾਬ ਸਰਕਾਰ ਵੱਲੋਂ, ਔਰ ਇੰਡੀਅਨ ਪੀਨਲ ਕੋਡ 2023 ਦੇ ਅਨੁਸਾਰ ਵੀ ਇਹਦੇ ਉੱਪਰ ਕਾਰਵਾਈ ਕੀਤੀ ਗਈ ਆ। ਔਰ ACP ਅਨੁਸਾਰ ਇਹਨਾਂ ਦੇ ਉੱਪਰ ਵੀ, ਆਫੀਸ਼ੀਅਲ ਸੀਕ੍ਰੇਟ ਐਕਟ ਅਨੁਸਾਰ ਵੀ ਇਹਨਾਂ ਉੱਪਰ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਆ। ਔਰ ਜਿਸ ਤਰ੍ਹਾਂ ਕਿ ਹੋਰ ਪੱਤਰਕਾਰਾਂ ਸੰਬੰਧੀ ਰੌਲਾ ਪੈ ਰਿਹਾ ਆ ਕਿ ਉਹਨਾਂ ਉੱਪਰ ਵੀ ਫੜੋ ਫੜਾਈ ਹੋ ਰਹੀ ਆ, ਹਾਲ ਦੀ ਘੜੀ ਸਾਡੇ ਕੋਲ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਕਿ ਉਹਨਾਂ ਉੱਪਰ ਵੀ ਕੋਈ ਦੋਸ਼ ਲਾਏ ਜਾ ਰਹੇ ਆ ਜਾਂ ਉਹਨਾਂ ਦੇ ਉੱਪਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਕਰ ਰਹੀ ਆ। ਹਾਲ ਦੀ ਘੜੀ ਸਾਡੇ ਕੋਲ ਇਹੋ ਜਿਹੀ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੋ ਸਕੀ ਔਰ ਨਾ ਹੀ ਸਾਨੂੰ ਕੋਈ ਕਿਸੇ ਰਿਕਾਰਡ ਵਿੱਚ ਉਹਨਾਂ ਬਾਰੇ ਕੋਈ ਜਾਣਕਾਰੀ ਇਹ ਅਜਿਹੀ ਮਿਲ ਸਕੀ ਆ। ਸੋ ਪਾਕਿਸਤਾਨ ਸੰਬੰਧੀ ਜਿਹੜਾ ਇੱਕ ਸਭ ਤੋਂ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਆ ਕਿ ਸਿੱਖਾਂ ਤੇ ਸਿੱਖ ਜਿਹੜੇ ਆ ਉਹ ਪਾਕਿਸਤਾਨ ਜਦੋਂ ਜਾਂਦੇ ਆ, ਉਦੋਂ ਉੱਥੇ ਦੇ ਪਾਕਿਸਤਾਨੀ ਭਾਈਚਾਰੇ ਵੱਲੋਂ ਸਿੱਖਾਂ ਦਾ ਬਹੁਤ ਪੁਰਜੋਸ਼ ਸਵਾਗਤ ਕੀਤਾ ਜਾਂਦਾ ਹੈ। ਇਹ ਦੇਖਣ ਸੁਣਨ ਨੂੰ ਵੀ ਮਿਲਦਾ ਆ, ਜਦੋਂ ਸਿੱਖ ਉੱਥੇ ਜਾਂਦੇ ਆ ਉਹਦੀ ਸਰਾਹਨਾ ਵੀ ਕਰਦੇ ਆ ਕਿ ਪਾਕਿਸਤਾਨ ਭਾਈਚਾਰੇ ਦੀ ਜਿਹੜੀ ਪ੍ਰਾਹੁਣਾਚਾਰੀ ਆ ਉਹ ਬੜੀ ਸ਼ਾਨਦਾਰ ਆ। ਔਰ ਕਈ ਲੋਕਾਂ ਵੱਲੋਂ ਉੱਥੇ ਦੇ ਜਿਹੜੇ ਪੁਰਾਣੇ ਪਰਿਵਾਰ ਵਿਛੜ ਗਏ ਆ, ਉਹਨਾਂ ਨੂੰ ਆਪਸ ਵਿੱਚ ਮਿਲਾਉਣ ਦਾ ਕੰਮ ਵੀ ਕੀਤਾ ਜਾ ਰਿਹਾ ਆ। ਔਰ ਸਾਡੇ ਜਾਣਕਾਰ ਲੋਕਾਂ ਵੱਲੋਂ ਵੀ ਜਿਹੜੇ ਇੱਥੇ ਮੁਸਲਿਮ ਭਾਈਚਾਰੇ ਦੇ ਲੋਕ ਇੱਥੇ 1947 ਦੇ ਸਮੇਂ ਵਿੱਚ ਰਹਿ ਗਏ ਸਨ ਜਾਂ ਆਪੋ ਆਪਣੇ ਪਰਿਵਾਰਾਂ ਵਿੱਚੋਂ ਵਿਛੜ ਗਏ ਸਨ, ਉਹਨਾਂ ਨੂੰ ਵੀ ਆਪਸ ਵਿੱਚ ਜੋੜਨ ਦਾ ਯਤਨ ਕੀਤਾ ਗਿਆ। ਲੇਕਿਨ ਅਨਫਾਰਚੂਨੇਟਲੀ ਜਦੋਂ ਤੱਕ ਇਹ ਨੌਬਤ ਆਈ, ਉਦੋਂ ਤੱਕ ਉਹ ਰੱਬ ਨੂੰ ਪਿਆਰੇ ਹੋ ਗਏ। ਲੇਕਿਨ ਬਹੁਤ ਸਾਰੇ ਲੋਕਾਂ ਵੱਲੋਂ ਪੰਜਾਬ ਵਿੱਚੋਂ ਵੀ ਔਰ ਪਾਕਿਸਤਾਨ ਵਾਲੇ ਪਾਸਿਓਂ ਵੀ ਬਹੁਤ ਸਾਰੇ ਲੋਕਾਂ ਵੱਲੋਂ ਅਜਿਹੇ ਜਿਹੜੇ ਯਤਨ ਆ ਉਹ ਕੀਤੇ ਜਾ ਰਹੇ ਆ। ਔਰ ਮੈਂ ਸਮਝਦਾ ਕਿ ਇਹ ਯਤਨ ਜਿਹੜੇ ਆ ਇਹਨਾਂ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਸੋਚਿਆ ਜਾਣਾ ਚਾਹੀਦਾ ਆ। ਇਹ ਯਤਨ ਜਿਹੜੇ ਆ ਉਹ ਸ਼ਲਾਘਾਯੋਗ ਯਤਨ ਹੈ ਔਰ ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਨੈਗੇਟਿਵ ਸੋਚ ਜਿਹੜੀ ਆ ਉਹਦੇ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਔਰ ਦੂਸਰਾ ਜਿਹੜਾ ਪ੍ਰਚਾਰ ਹੋ ਰਿਹਾ ਆ ਉਹਦੇ ਬਾਰੇ ਪੰਜਾਬ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਜ਼ਰੂਰ ਸਪਸ਼ਟ ਕਰਨਾ ਚਾਹੀਦਾ ਆ, ਜਿਹਦੇ ਬਾਰੇ ਅਕਸਰ ਪ੍ਰਚਾਰ ਜਿਹੜਾ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਆ ਕਿ ਜੋ ਸਿੱਖ ਕਰਤਾਰਪੁਰ ਕੋਰੀਡੋਰ ਬਣਨ ਦੇ ਨਾਲ ਉੱਥੇ ਆਪਣੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਜਾਂਦੇ ਆ ਜਾਂ ਜਾ ਰਹੇ ਆ, ਉਹਨਾਂ ਨੂੰ ਰੋਕਣ ਦੇ ਲਈ ਜਾਂ ਉਹਨਾਂ ਦੀ ਘੱਟ ਗਿਣਤੀ ਕਰਨ ਦੇ ਲਈ ਅਜਿਹਾ ਜਿਹੜਾ ਫੜੋ ਫੜਾਈ ਦਾ ਸਿਲਸਿਲਾ ਆ ਉਹ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਆ। ਇਹਦੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਆ ਉਹਨੂੰ ਘੱਟ ਕਰਨ ਦੇ ਲਈ ਜਾਂ ਉਹਦੇ ਬਾਰੇ ਸਪਸ਼ਟੀਕਰਨ ਦੇ ਲਈ ਜਾਂ ਸਿੱਖ ਭਾਈਚਾਰੇ ਅੰਦਰ ਜਿਹੜੀਆਂ ਵੱਧ ਰਹੀਆਂ ਇਹ ਸ਼ੰਕਾਵਾਂ ਆ ਉਹਨਾਂ ਨੂੰ ਦੂਰ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਜ਼ਰੂਰ ਕੋਈ ਨਾ ਕੋਈ ਸਪਸ਼ਟੀਕਰਨ ਦੇਣਾ ਚਾਹੀਦਾ ਆ, ਤਾਂ ਕਿ ਸਿੱਖ ਭਾਈਚਾਰੇ ਅੰਦਰੋਂ ਹੋਰ ਵੱਧ ਰਹੀਆਂ ਸ਼ੰਕਾਵਾਂ ਜਿਹੜੀਆਂ ਉਹ ਦੂਰ ਹੋ ਸਕਣ। Thank you very much.